DIG harcharan singh bhullar ਮਾਮਲੇ ਦੇ ਵਿੱਚ ਫਿਲਹਾਲ CBI ਦੇ ਵੱਲੋਂ ਤਫਤੀਸ਼ ਤੇਜ਼ ਕਰ ਦਿੱਤੀ ਗਈ ਹੈ। ਜਦੋਂ DIG harcharan singh bhullar ਦੀ ਪੜਤਾਲ ਕੀਤੀ ਜਾ ਰਹੀ ਸੀ ਜਾਂ ਫਿਰ ਇਸ ਕੇਸ ਸੰਬੰਧੀ ਛਾਪੇਮਾਰੀ ਕੀਤੀ ਜਾ ਰਹੀ ਸੀ, ਉਸ ਵੇਲੇ ਵੀ ਇਹ ਚਰਚਾਵਾਂ ਸਨ ਕਿ DIG harcharan singh bhullar ਦੇ ਨਾਲ ਹੋਰ ਬਹੁਤ ਸਾਰੇ IPS IAS ਅਫਸਰਾਂ ਦੀ ਸੂਚੀ ਤਿਆਰ ਕੀਤੀ ਜਾ ਸਕਦੀ ਹੈ। ਉਦੋਂ ਇਹ ਵੀ ਚਰਚਾਵਾਂ ਚੱਲੀਆਂ ਸਨ ਕਿ 3 ਜ਼ਿਲ੍ਹਿਆਂ ਦੇ DSPs ਅਤੇ 3 ਜ਼ਿਲ੍ਹਿਆਂ ਦੇ SSPs ਦੇ ਉੱਤੇ ਨਕੇਲ ਕੱਸੀ ਜਾ ਸਕਦੀ ਹੈ। ਕਿਆਸ ਲੱਗ ਰਹੇ ਸਨ ਕਿ ਇਸ ਸਾਰੇ ਮੈਟਰ ਦੇ ਵਿੱਚ ਇਕੱਲੇ DIG harcharan singh bhullar ਨਹੀਂ, ਸਗੋਂ ਉਹਨਾਂ ਤੋਂ ਇਲਾਵਾ ਹੋਰ ਅਧਿਕਾਰੀ ਵੀ ਸ਼ਾਮਿਲ ਹੋ ਸਕਦੇ ਨੇ। ਸ਼ਾਇਦ ਇਸੇ ਨੂੰ ਲੈ ਕੇ ਹੁਣ ਕੁਝ ਐਕਸ਼ਨ CBI ਕਰਨ ਦੀ ਤਿਆਰੀ ਦੇ ਵਿੱਚ ਹੈ। ਦਰਅਸਲ ਕਾਫੀ ਦੇਰ ਤੋਂ ਇਹ ਸਵਾਲ ਉੱਠ ਰਿਹਾ ਹੈ ਕਿ DIG harcharan singh bhullar ਦੇ ਨਾਲ ਕੋਈ ਹੋਰ ਅਫਸਰ ਵੀ ਸ਼ਾਮਿਲ ਹੈ ਜਾਂ ਨਹੀਂ। ਇਸੇ ਸਵਾਲ ਦਾ ਜਵਾਬ ਸੂਤਰਾਂ ਦੇ ਹਵਾਲਿਓਂ ਮਿਲਦਾ ਨਜ਼ਰ ਆ ਰਿਹਾ ਹੈ। ਜਾਣਕਾਰੀ ਮੁਤਾਬਕ CBI ਦੇ ਰਡਾਰ ਉੱਤੇ ਕਈ IAS IPS officers ਹਨ, ਜਿਨ੍ਹਾਂ ਉੱਤੇ CBI ਨੇ ਆਪਣੇ ਤਰੀਕੇ ਦੇ ਨਾਲ ਸਰਵੇਲੈਂਸ ਲਾਈ ਹੋਈ ਹੈ। ਇੱਕ ਤਾਂ CBI ਵੱਲੋਂ ਕ੍ਰਿਸ਼ਨੂ ਨੂੰ ਭੁੱਲਰ ਤੋਂ ਬਰਾਮਦ ਹੋਏ ਪੈਸੇ, ਉਸ ਦੀ ਜ਼ਮੀਨ ਜਾਇਦਾਦ ਬਾਰੇ ਪੁੱਛਿਆ ਜਾ ਸਕਦਾ ਹੈ। ਇਹ ਵੀ ਚਰਚਾਵਾਂ ਨੇ ਕਿ ਕ੍ਰਿਸ਼ਨੂ ਨੂੰ ਰਿਮਾਂਡ ਦੇ ਉੱਤੇ ਲਿਆ ਜਾ ਸਕਦਾ ਹੈ ਔਰ ਮੋਹਾਲੀ ਦੀ ਖਾਸ ਅਦਾਲਤ ਦੇ ਥਰੂ ਇਹ ਰਿਮਾਂਡ ਲਿਆ ਜਾ ਸਕਦਾ, ਤੇ ਦੂਸਰੇ ਪਾਸੇ ਇਹਦੇ ਨਾਲ ਹੀ ਅਜਿਹੇ IAS ਅਤੇ IPS ਅਫਸਰ ਬਾਰੇ ਵੀ ਪੁੱਛ ਪੜਤਾਲ ਹੋ ਸਕਦੀ ਹੈ ਜਿਹੜੇ ਇਸ ਸੋ ਕਾਲਡ ਨੈਕਸਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਮਤਲਬ ਕਿਸੇ ਨਾਲ ਵੀ ਜਿਹਦੀ ਲਿਹਾਜ਼ਦਾਰੀ ਕ੍ਰਿਸ਼ਨੂ ਨਾਲ ਹੋਵੇਗੀ ਜਾਂ ਕ੍ਰਿਸ਼ਨੂ ਦੇ ਫੋਨ ਦੇ ਵਿੱਚੋਂ ਜਾਂ ਸੋਸ਼ਲ ਮੀਡੀਆ ਤੋਂ ਜਿਹੜੇ ਲੋਕ ਇਸ ਵੇਲੇ ਨਜ਼ਰ ਆ ਰਹੇ ਨੇ ਫੋਟੋਆਂ ਦੇ ਵਿੱਚ, ਤਸਵੀਰਾਂ ਦੇ ਵਿੱਚ, ਉਹਨਾਂ ਦੇ ਉੱਤੇ ਵੀ ਜਾਣਕਾਰੀ ਮੁਤਾਬਕ CBI ਨੇ ਸਰਵੇਲੈਂਸ ਬਿਠਾਈ ਹੋਈ ਹੈ। ਆਪਣੇ ਤਰੀਕੇ ਦੇ ਨਾਲ ਮਸਲਨ ਜਾਂਚ ਕੀਤੀ ਜਾ ਰਹੀ ਹੈ। ਕਈ ਸੋਸ਼ਲ ਮੀਡੀਆ ਪੋਸਟਸ ਵੇਖਣ ਨੂੰ ਮਿਲੀਆਂ ਸੀ ਕ੍ਰਿਸ਼ਨੂ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ, ਜਿਹਦੇ ਵਿੱਚ ਕਈ ਸਿਆਸਤਦਾਨ, ਕਈ ਬਿਊਰੋਕਰੈਟਸ ਵੀ ਸ਼ਾਮਿਲ ਰਹੇ ਔਰ ਉਹਨਾਂ ਦੇ ਉੱਤੇ ਵੀ ਕਹਿੰਦੇ ਗਾਜ ਡਿੱਗ ਸਕਦੀ ਹੈ। ਉਹਨਾਂ ਉੱਤੇ ਵੀ ਜਾਂਚ ਜਿਹੜੀ ਹੈ ਉਹ ਫਿਲਹਾਲ CBI ਦੀ ਚੱਲਦੀ ਹੋ ਸਕਦੀ ਹੈ। ਇਹ ਵੀ ਚਰਚਾਵਾਂ ਨੇ। ਲੋਕੀ ਜਾਂ ਹੇਠਲੇ ਪੱਧਰ ਦੇ ਉੱਤੇ ਅੰਦਰ ਖਾਤੇ CBI ਬਹੁਤ ਕੁਝ ਕਰਦੀ ਹੋ ਸਕਦੀ ਹੈ, ਕਿਉਂਕਿ ਇਸ ਮੈਟਰ ਦਾ ਹਰ ਪੱਖ ਖੰਗਾਲਣਾ ਜ਼ਰੂਰੀ ਹੈ, ਭਾਵੇਂ ਉਹ ਮੌਜੂਦਾ ਸਿਆਸਤਦਾਨ ਹੋਵੇ, ਭਾਵੇਂ ਉਹ ਸਾਬਕਾ ਅਹੁਦੇਦਾਰ ਹੋਵੇ। ਇਸ ਮੈਟਰ ਦੇ ਨਾਲ ਸੰਬੰਧਿਤ ਹਰ ਕੋਈ ਜਿਸ ਦਾ ਚਿਹਰਾ ਕ੍ਰਿਸ਼ਨੂ ਜਾਂ DIG Harcharan Bhullar ਦੇ ਨਾਲ ਜੁੜਦਾ ਨਜ਼ਰ ਆਵੇਗਾ, ਉਸ ਦੀ ਤਫਤੀਸ਼ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਇਸ ਵਾਸਤੇ ਇਹ ਚਰਚਾਵਾਂ ਤੇਜ਼ ਹੋ ਰਹੀਆਂ ਨੇ ਕਿ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ IAS ਅਤੇ IPS officers ਦਾ ਨਾਮ ਵੀ ਸ਼ਾਮਿਲ ਕੀਤਾ ਜਾ ਸਕਦਾ ਹੈ। ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਸਕਦੀ ਹੈ, ਇੰਟਰੋਗੇਸ਼ਨ ਕੀਤੀ ਜਾ ਸਕਦੀ ਹੈ। ਹੋ ਸਕਦਾ ਹੈ ਕਿ ਉਹ ਅੰਡਰ ਸਰਵੇਲੈਂਸ ਵੀ ਹੋਣ। ਤੇ ਦੂਸਰੇ ਪਾਸੇ ਕਈ ਸਿਆਸਤਦਾਨ, ਮੌਜੂਦਾ ਜਿਹੜੇ ਅਹੁਦੇਦਾਰ ਨੇ, ਕੁਰਸੀ ਧਾਰਕ ਨੇ ਜਾਂ ਫਿਰ ਸਾਬਕਾ ਜਿਹੜੇ ਕੁਰਸੀ ਧਾਰਕ ਨੇ, ਉਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ ਨੇ, ਇੰਟਰੋਗੇਸ਼ਨ ਉਹਨਾਂ ਦੀ ਵੀ ਕੀਤੀ ਜਾ ਸਕਦੀ ਹੈ। ਆਉਂਦੇ ਦਿਨਾਂ ਨੂੰ ਬਹੁਤ ਸਾਰੇ ਖੁਲਾਸੇ ਹੋ ਸਕਦੇ, ਕਿਉਂਕਿ ਸੋਸ਼ਲ ਮੀਡੀਆ ਜਿਹੜਾ ਕ੍ਰਿਸ਼ਨੂ ਦਾ ਸੀ, ਉਸ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੀਡਰ ਸਨ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਸਰਗਰਮ ਨੇ ਅਤੇ ਉਹ ਵੀ ਜਿਹੜੇ ਪਹਿਲਾਂ ਸਰਗਰਮ ਸਨ ਜਾਂ ਹੁਣ ਸਾਬਕਾ ਹੋ ਚੁੱਕੇ ਨੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਹੜਾ ਕਿਹੜਾ ਚਿਹਰਾ ਉੱਭਰ ਕੇ ਸਾਹਮਣੇ ਆਉਂਦਾ ਇਸ ਮੈਟਰ ਦੇ ਵਿੱਚ, ਉਹ ਹੁਣ ਸਮੇਂ ਤੇ ਨਿਰਭਰ ਕਰਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।